Few days back ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ ਕਿ ਕੰਪਲੇਨੈਂਟ ਰਾਮ ਨਾਰਾਇਣ ਸ਼ਰਮਾ ਜੀ ਨੇ ਸਾਨੂੰ ਇੱਕ ਕੰਪਲੇਂਟ ਦਿੱਤੀ ਸੀ ਕਿ ਉਹਨਾਂ ਦੀ ਇੱਕ ਜਿਹੜਾ ਈ ਇਲੈਕਟ੍ਰਿਕ ਜਿਹੜੀ ਐਕਟਿਵਾ ਹੁੰਦੀ ਹੈ, ਉਹ ਕੰਪਨੀ ਬਾਗ ਦੇ ਕਲੋਜ਼ ਤੋਂ ਚੋਰੀ, ਸਨੈਚ ਹੋ ਗਈ ਸੀਗੀ। ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ Police Station Civil Line CP Amritsar ਨੇ ਕੇਸ ਰਜਿਸਟਰ ਕੀਤਾ ਐਂਡ ਇਹਦੇ ਤੇ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕੀਤੀ। Following the CCTV footage and trace ਜੋ ਵੀ ਸਾਨੂੰ ਮਿਲਿਆ, ਉਹਦੇ ਪਿੱਛੇ ਕਰਦੇ ਕਰਦੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਾਨੂੰ ਇੱਕ ਮੇਜਰ ਅਚੀਵਮੈਂਟ ਮਿਲੀ ਹੈ, ਜਿਹਦੇ ਵਿੱਚ ਕਿ under the guidance of Honourable CP Amritsar ਅਸੀਂ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ ਹੈ ਜੀ, ਐਪਰੀਹੈਂਡ ਕਰਕੇ ਉਹਨਾਂ ਨੂੰ ਅਰੈਸਟ ਇਫੈਕਟ ਕੀਤੀ, ਜਿਨ੍ਹਾਂ ਦਾ ਕੀ ਨਾਮ ਹੈ ਸੁਮਿਤ ਹੰਸ ਤੇ ਪ੍ਰਥਮ ਸਚਦੇਵਾ। ਸੁਮਿਤ ਹੰਸ ਜਿਹੜਾ ਹੈ, ਇਹਦੇ ਤੇ ਆਲਰੇਡੀ ਥੈਫਟ ਦਾ ਕੇਸ ਵੀ ਹੈ ਪਹਿਲਾਂ, ਤੇ ਇਹ ਇਹਨਾਂ ਨੇ ਸਨੈਚ ਕਰਕੇ ਵਹੀਕਲ ਆਪਣਾ ਜਿਹੜਾ ਹੈਗਾ ਕੰਪਲੇਨੈਂਟ ਤੋਂ ਲੈ ਗਏ ਸੀਗੇ। ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ we conducted raids outside the district as well. Firozpur ਅਸੀਂ ਗਏ, ਗੁਰਦਾਸਪੁਰ ਗਏ, ਕਾਫੀ ਰੇਡਸ ਕੰਡਕਟ ਕੀਤੀਆਂ ਤੇ we were successful in catching these accused. ਤੇ ਹੁਣ ਅਸੀਂ ਇਹਨਾਂ ਤੋਂ ਐਕਟਿਵਾ ਵੀ ਬਰਾਮਦ ਕਰ ਲਈ ਹੈ, ਈ ਐਥਰ Activa number PB02FA 8685, blue colour the, and ਜਿਹੜੀ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀਗੀ ਗੱਡੀ, ਜ਼ੈਨ ਗੱਡੀ, ਉਹਨੂੰ ਵੀ ਅਸੀਂ ਰਿਕਵਰ ਕਰ ਲਿਆ ਹੈ। ਤੇ I want to tell you and assure the people of CP Amritsar that we are ਵਚਨਬੱਧ ਹਾਂ ਅਸੀਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ, ਤੇ ਅੱਗੇ ਵੀ ਅਸੀਂ ਵਚਨਬੱਧ ਰਵਾਂਗੇ ਤਾਂ ਕਿ ਇੱਕ ਸੇਫ ਤੇ ਇੱਕ ਕ੍ਰਾਈਮ ਫ੍ਰੀ ਐਨਵਾਇਰਮੈਂਟ ਤੁਹਾਡੇ ਲਈ ਪ੍ਰੋਵਾਈਡ ਕਰ ਸਕੀਏ। Thank you everyone.